ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਬੜਾ ਅੱਛਾ ਦਿਨ ਚੜਿਆ ਮਹਾਰਾਜ ਦੇ ਦਰਸ਼ਨ ਕੀਤੇ ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅੱਗੇ ਅਰਦਾਸਾਂ ਕੀਤੀਆਂ ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਮੇਰੇ ਖਿਆਲ ਦੇ ਵਿੱਚ ਲਫ਼ਜ਼ਾ ਨਹੀਂ ਤਾਂ ਦੱਸਣਾ ਮੁਸ਼ਕਲ ਹੈ ਲੇਕਿਨ ਤੁਸੀਂ ਆਪ ਹੀ ਸਮਝਦੋਗੇ ਜਦ ਆਪਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ ਲੋਕ ਸਮਾਚਾਰ ਚੌਣਾ ਚੱਲ ਰਿਹਾ ਕੋਈ ਅਪੀਲ ਕਰਨੀ ਚਾਹੋਗੇ ਨਹੀਂ ਕੋਈ ਸਿਆਸੀ ਗੱਲ ਨਹੀਂ ਜੀ ਅੱਜ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਆ ਹਾਂ ਜੀ ਤੁਹਾਰੇ ਦੁਸ਼ਮਣਾਂ ਬਾਰੇ ਕੁਝ ਕਹਿਣਾ ਚਾਹੋਗੇ ਅਸੀਂ ਤਾਂ ਕੀ ਕਹਿ ਸਕਦੇ ਆ ਜੀ ਮਹਾਰਾਜ ਦਾ ਬਸ ਆਪਣੇ ਸਾਰਿਆਂ ਤੇ ਮੇਰ ਪਰਿਆਥ ਰੱਖਣ ਜੀ ਹਰ ਸਾਰਿਆਂ ਦਾ ਭਲਾ ਕਰਨ ਨਵੀਂ ਇੱਕ ਫਿਲਮ ਅਸੀਂ ਮੈਂ ਹੁਣੇ ਸ਼ੂਟਿੰਗ ਕਰਕੇ ਹਟਿਆ ਉਹਦਾ ਨਾਮ ਹੈ ਜੀ ਜਾਗੋ ਆਈ ਹੈ ਹੁਣ ਇੱਕ ਫਿਲਮ ਮਾਝੇ ਦੀ ਕਹਾਣੀ ਹੈ ਮਝੇਲ ਉਹਦਾ ਨਾਮ ਹੈ ਔਗਲੀ ਚਾਰ ਪੰਜ ਟੈਣਾਂ ਸ਼ੁਰੂ ਹੋਣ ਵਾਲੀ ਹੈ 14 ਤਰੀਕ ਤੋਂ ਫਿਰ ਉਸ ਤੋਂ ਬਾਅਦ ਟਰੈਵਲ ਏਜੰਟ ਫਿਲਮ ਹੈ ਇਹ ਉਸ ਤੋਂ ਬਾਅਦ ਇੱਕ ਹੋਰ ਹੈ ਇਸ ਤਰ੍ਹਾਂ ਕਰਕੇ ਚਾਰ ਪੰਜ ਫਿਲਮਾਂ ਇਸ ਸਾਲ ਮੁਕੰਮਲ ਹੋ ਜਾਣਗੀਆਂ ਸਰੋਤਿਆਂ ਨੂੰ ਕੀ ਮੈਸੇਜ ਲੱਗਦਾ ਸਰੋਤਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਜੀ ਕਿ ਹਮੇਸ਼ਾ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਸਾਡੀਆਂ ਫਿਲਮਾਂ ਨੂੰ ਵੇਖਦੇ ਆ ਉਹਨਾਂ ਦਾ ਪਹਿਲਾਂ ਤਾਂ ਸ਼ੁਕਰੀਆ ਤੇ ਅੱਗੇ ਉਹਨੂੰ ਵੀ ਇਹੋ ਅਪੀਲ ਕਰਦੇ ਆ ਕਿ achiyan filmaanu zaroor maan deya karna zaroor ਬਹੁਤ ਬਹੁਤ ਸ਼ੁਕਰੀਆ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਬੜਾ ਅੱਛਾ ਦਿਨ ਚੜਿਆ ਮਹਾਰਾਜ ਦੇ ਦਰਸ਼ਨ ਕੀਤੇ ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅੱਗੇ ਅਰਦਾਸਾਂ ਕੀਤੀਆਂ ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਮੇਰੇ ਖਿਆਲ ਦੇ ਵਿੱਚ ਲਫ਼ਜ਼ਾ ਨਹੀਂ ਤਾਂ ਦੱਸਣਾ ਮੁਸ਼ਕਲ ਹੈ ਲੇਕਿਨ ਤੁਸੀਂ ਆਪ ਹੀ ਸਮਝ ਜੂਗੇ ਜਦ ਆਪਾ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਆਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆਂ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ। ਲੋਕ ਸਮਾਂ ਚੱਲ ਰਿਹਾ ਕੋਈ ਅਪੀਲ ਕਰਨੀ ਚਾਹੋਗੇ? ਕੋਈ ਸਿਆਸੀ ਗੱਲ ਨਹੀਂ ਜੀ ਅੱਜ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਆਂ। ਹਾਂ ਜੀ। ਤੁਹਾਾਰੇ ਦੂਸਰੇ ਮਾਰੇ ਕੋਈ ਕਹਿਣਾ ਚਾਹੋਗੇ? ਅਸੀਂ ਤਾਂ ਕੀ ਕਹਿ ਸਕਦੇ ਆਂ ਜੀ ਮਹਾਰਾਜ ਦਾ ਬੱਸ ਆਪਣੇ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ ਜੀ ਹਰ ਸਾਰਿਆਂ ਦਾ ਭਲਾ ਕਰਨ। ਨਵੀਂ ਇੱਕ ਫਿਲਮ ਅਸੀਂ ਮੈਂ ਹੁਣੇ ਸ਼ੂਟਿੰਗ ਕਰਕੇ ਹਟਿਆ ਉਹਦਾ ਨਾਮ ਜੀ ਜਾਗੋ ਆਈ ਹੈ। ਹੁਣ ਇੱਕ ਫਿਲਮ ਮਾਜੇ ਦੀ ਕਹਾਣੀ ਹੈ ਮਝੇਲ ਉਹਦਾ ਨਾਮ ਹੈ ਉਹ ਅਗਲੀ 4-5 ਦਿਨਾਂ ਨੂੰ ਸ਼ੁਰੂ ਹੋਣ ਵਾਲੀ ਹੈ 14 ਤਰੀਕ ਤੋਂ ਫਿਰ ਉਸ ਤੋਂ ਬਾਅਦ ਟਰੈਵਲ ਏਜੰਟ ਫਿਲਮ ਹੈ ਉਸ ਤੋਂ ਬਾਅਦ ਇੱਕ ਹੋਰ ਇਸ ਤਰ੍ਹਾਂ ਕਰਕੇ 4-5 ਫਿਲਮਾਂ ਇਸ ਸਾਲ ਮੁਕੰਮਲ ਹੋ ਜਾਣੀ ਹੈ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰੋਤਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਜੀ ਕਿ ਹਮੇਸ਼ਾ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਸਾਡੀਆਂ ਫਿਲਮਾਂ ਨੂੰ ਵੇਖਦੇ ਆ ਉਹਨਾਂ ਦਾ ਪਹਿਲਾਂ ਤਾਂ ਸ਼ੁਕਰੀਆ ਤੇ ਅੱਗੇ ਨੂੰ ਵੀ ਇਹੋ ਅਪੀਲ ਕਰਦੇ ਆ ਕਿ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ